ਅੱਜ ਤੁਹਾਨੂੰ ਦਿਖਾਉਣਾ ਹੈ ਜੀ ਹਠੂਰ ਦਾ ਬਾਜ਼ਾਰ, ਜਿੱਥੇ ਆਪਾਂ ਪਹਿਲਾਂ ਛੋਟੇ ਹੁੰਦੇ ਹੋਏ ਇੱਥੋਂ ਦੇ ਪਤੰਗ ਤੇ ਇੱਥੋਂ ਦੀ ਜੋ ਡੋਰ ਹੁੰਦੀ ਸੀ ਕੱਚ ਵਾਲੀ, ਉਹ ਬਹੁਤ ਮਸ਼ਹੂਰ ਸੀ। ਸਾਈਕਲਾਂ ਤੇ ਆਉਂਦੇ ਹੁੰਦੇ ਪਿੰਡੋਂ ਲੈਣ ਅਸੀਂ। ਤੁਹਾਨੂੰ ਦਿਖਾਉਂਦੇ ਹਾਂ ਇੱਥੋਂ ਦਾ ਹਠੂਰ ਦਾ ਬਾਜ਼ਾਰ। ਹਾਂ, ਬਾਜ਼ਾਰ ਇਹ ਬੰਦ ਪਿਆ। ਇੱਥੋਂ ਇੱਕ ਗਲੀ ਇੱਧਰ ਨੂੰ ਨਿਕਲ ਜਾਂਦੀ ਹੈ, ਇੱਕ ਇੱਧਰੋਂ ਨਿਕਲ ਜਾਂਦੀ ਹੈ। ਭੀੜੀਆਂ ਭੀੜੀਆਂ ਗਲੀਆਂ। ਹਾਂ, ਐਤਵਾਰ ਕਰਕੇ ਅੱਜ ਬਾਜ਼ਾਰ ਥੋੜ੍ਹੀਆਂ ਜਿਹੀਆਂ ਦੁਕਾਨਾਂ ਬੰਦ ਆ, ਪਰ ਜਿਹੜੇ ਜਿਹੜੇ ਇੱਥੇ ਆਏ ਆ ਬਾਜ਼ਾਰ 'ਚ, ਉਹ ਦੱਸਿਓ ਹਠੂਰ ਦੇ ਬਾਜ਼ਾਰ 'ਚ।
ਇੱਥੋਂ ਦਾ ਕੀ ਮਸ਼ਹੂਰ ਹੈ?
ਹੈਂ? ਇੱਥੋਂ ਦੇ ਉਦੋਂ ਦਾ ਪਤੰਗ ਹੀ ਮਸ਼ਹੂਰ ਸੀਗੇ ਜਦੋਂ ਅਸੀਂ ਲੈਣ ਆਉਂਦੇ ਸੀਗੇ।
ਵੀ ਇੱਥੋਂ ਦਾ ਕੀ
ਪਤੰਗ ਦੇ ਨਾਲ ਡੋਰ।
ਬਾਜ਼ਾਰ ਸੁੰਨਾ ਪਿਆ, ਬਾਜ਼ਾਰ ਆਥਣ ਹੋ ਗਿਆ। ਠੀਕ ਹੈ।
ਚਲੋ ਜੀ, ਇਹ ਸੀ ਇੱਥੋਂ ਦਾ ਬਾਜ਼ਾਰ। ਹੁਣ ਦੂਜੀ ਗਲੀ ਦੇਖਦੇ ਆਪਾਂ। ਵਾਲੀ ਫਿਰਦੇ ਹੁੰਦੇ ਆ। ਆਏ ਭੀੜੀਆਂ ਭੀੜੀਆਂ ਗਲੀਆਂ।
ਪੁਰਾਣਾ।
ਇਧਰ ਨੂੰ, ਹਾਂ, ਪੁਰਾਣਾ, ਹਾਂ। ਇਹ ਤੋਂ ਪੁਰਾਣਾ ਵੀ ਹੋਣਗੇ।
ਪੁਰਾਣਾ
ਇਹ ਹਠੂਰ ਦਾ ਬਾਜ਼ਾਰ ਆ। ਇੱਥੇ ਬਹੁਤ ਪੁਰਾਣੀਆਂ ਬਿਲਡਿੰਗਾਂ ਤੁਹਾਨੂੰ ਦਿਖਾਉਣੇ ਆ। ਉਹ ਸਾਹਮਣੇ ਬਹੁਤ ਪੁਰਾਣੀ ਬਿਲਡਿੰਗ ਆ। ਆਹ ਦੇਖੋ ਜੀ, ਪੁਰਾਣੀ ਬਿਲਡਿੰਗ, ਗੇਟ ਗੂਟ ਉਵੇਂ ਲੱਕੜ ਦੇ ਲੱਗੇ ਹੋਏ ਆ। ਪਤਾ ਨਹੀਂ ਕਿੰਨੀ ਕੁ ਪੁਰਾਣੀ ਹੋਊਗੀ ਇਹ। ਅੱਜ ਆਪਾਂ ਆਏ ਸੀ ਜੀ ਪਿੰਡ ਹਠੂਰ। ਹਠੂਰ ਦਾ ਆਪਾਂ ਬਾਜ਼ਾਰ ਦਿਖਾ ਰਹੇ ਸੀਗੇ ਤੇ ਆਪਾਂ ਨੂੰ ਮਿਲੇ ਬਿੱਟੂ ਬੁੱਕ ਡਿਪੂ ਵਾਲੇ, ਜੋ ਆਪਣੇ ਪਿੰਡ ਬਿਲਾਸਪੁਰ ਦੁਕਾਨ ਕਰ ਰਹੇ ਆ। ਹਠੂਰ ਤੋਂ ਆਏ, ਬਾਜ਼ਾਰ 'ਚ ਮਿਲ ਗਏ। ਇਹ ਕਹਿੰਦੇ ਤੁਹਾਨੂੰ ਦਿਖਾਉਣੇ ਆ ਅਸੀਂ ਦੁਕਾਨ, ਬਾਜ਼ਾਰ ਇੱਥੋਂ ਦਾ। ਇਹ ਕਿਹੜੀ ਕਿਹੜੀ ਮਸ਼ਹੂਰ ਆ ਦੁਕਾਨ ਬਿੱਟੂ ਇੱਥੋਂ ਦੀ?
ਇੱਕ ਤਾਂ ਸਾਹਮਣੇ ਦੀਪਾ ਜਨਰਲ ਸਟੋਰ।
ਦੀਪਾ ਜਨਰਲ ਸਟੋਰ ਇੱਥੋਂ ਦੀ, ਹਾਂਜੀ।
ਹਾਂਜੀ, ਇੱਕ ਅਜੇ ਸਵੀਟ ਸ਼ਾਪ ਹੈ।
ਅਜੇ ਸਵੀਟ ਸ਼ਾਪ।
ਬਹੁਤ ਮਸ਼ਹੂਰ ਹੈ। ਆਜੋ, ਮੈਂ ਤੁਹਾਨੂੰ ਮਿਲਾਉਂਦਾ ਇਹਨਾਂ ਨਾਲ।
ਠੀਕ ਹੈ।
ਇਹ ਬਹੁਤ ਪੁਰਾਣੀ ਤੇ ਮਸ਼ਹੂਰ ਦੁਕਾਨ ਹੈ।
ਠੀਕ ਹੈ।
ਆ ਇਹਨਾਂ ਦੇ ਓਨਰ ਹੈ।
ਸਤਿ ਸ਼੍ਰੀ ਅਕਾਲ ਜੀ।
ਅਜੇ ਕੁਮਾਰ ਜੀ। ਕੀ ਹਾਲ ਹੈ?
ਕੀ ਹਾਲ ਚਾਲ ਹੈ ਜੀ?
ਕੀ ਸੇਵਾ ਕਰੀਏ?
ਅਸੀਂ ਅੱਜ ਤੁਹਾਡੇ ਬਾਜ਼ਾਰ ਦੀ ਵੀਡੀਓ ਬਣਾ ਰਹੇ ਸੀ ਹਠੂਰ ਦੀ।
ਓਕੇ ਜੀ।
ਤੇ ਸਾਨੂੰ ਬਿੱਟੂ ਜੀ ਮਿਲ ਗਏ, ਕਹਿੰਦੇ ਮੈਂ ਤੁਹਾਨੂੰ ਮਿਲਵਾਉਣਾ ਗਾ। ਤੇ ਤੁਹਾਡੀ ਮਸ਼ਹੂਰ ਦੁਕਾਨ ਆ, ਕੀ ਫੇਮਸ ਆਪਣਾ ਜੀ ਇੱਥੋਂ ਦਾ ਹਠੂਰ ਦਾ?
ਹਠੂਰ ਦਾ ਜੁੱਤੀਆਂ ਫੇਮਸ ਹੈ ਜੀ ਇੱਕ ਤਾਂ ਬਾਜ਼ਾਰ 'ਚ।
ਜੁੱਤੀਆਂ?
ਹਾਂਜੀ, ਜੁੱਤੀਆਂ ਕਾਫੀ ਇੱਥੇ ਬਣਦੀਆਂ।
ਇੱਕ ਪਹਿਲਾਂ ਅਸੀਂ ਛੋਟੇ ਹੁੰਦੇ ਪਤੰਗ ਲੈਣ ਆਉਂਦੇ, ਪਤੰਗ ਤੇ ਡੋਰ ਜਿਹਦੇ ਕੱਚ ਲਾਇਆ ਹੁੰਦਾ ਸੀਗਾ।
ਟੇਕ ਬੁੱਕ ਡਿਪੂ ਸੀਗਾ ਜੀ।
ਹਾਂ, ਸ਼ਾਇਦ ਇੱਥੇ ਕਿ ਅੱਗੇ ਹੁੰਦੀ ਸੀ ਦੁਕਾਨ।
ਹੁਣ ਮੇਰੇ ਯਾਦ ਨਹੀਂ।
ਖੁੱਲ੍ਹੀ ਹੈ ਜੀ ਇੱਕ ਦੁਕਾਨ ਛੱਡ ਕੇ ਨਾਲ ਹੀ ਹੈ ਦੋ।
ਅੱਛਾ ਜੀ। ਠੀਕ ਹੈ ਜੀ।
ਹੋਰ ਦੱਸੋ ਕੀ ਖਾਓਗੇ?
ਬਸ ਠੀਕ ਹੈ ਜੀ, ਬਹੁਤ ਵਧੀਆ ਲੱਗਿਆ ਜੀ।
ਧੰਨਵਾਦ।
ਆ ਜਾਓ। ਹੋਰ ਜੀ ਅੰਕਲ ਜੀ। ਹਾਂ, ਮਾੜੀ ਵੀਡੀਓ ਬਣਾਉਣੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਕਾਹਦੀ ਬਣਾ ਰਹੇ ਹੋ ਵੈਸੇ?
ਅਸੀਂ ਵੈਸੇ ਸਾਡੇ ਦਿਮਾਗ 'ਚ ਆ ਗਿਆ ਸੀ, ਛੋਟੇ ਹੁੰਦੇ ਨਾ ਇੱਥੇ ਪਤੰਗ ਲੈਣ ਆਉਂਦੇ ਹੁੰਦੇ ਸੀਗੇ।
ਅੱਛਾ, ਅੱਛਾ, ਅੱਛਾ।
ਤੇ ਡੋਰ ਇੱਥੋਂ ਦੀ ਮਸ਼ਹੂਰ ਸੀ, ਕੱਚ ਲੱਗਿਆ ਹੁੰਦਾ ਸੀ ਉਹਨੂੰ। ਤੇ ਮੈਂ ਕਿਹਾ ਇੱਕ ਵਾਰੀ ਬਾਜ਼ਾਰ ਦੇਖ ਕੇ ਆਈਏ।
ਕੋਈ ਗੱਲ ਨਹੀਂ ਜੀ। ਕਿਹੜੀ ਜਗ੍ਹਾ ਤੋਂ?
ਅਸੀਂ ਬਿਲਾਸਪੁਰ ਤੋਂ।
ਬਿਲਾਸਪੁਰ।
ਤੇ ਆਪਣੀ ਦੁਕਾਨ ਤੇ ਪਤੰਗ ਵੀ ਮਿਲਦੇ ਹੁੰਦੇ ਸੀ ਨਾ?
ਹਾਂਜੀ, ਹਾਂਜੀ।
ਠੀਕ ਹੈ। ਅਸੀਂ ਲੈ ਕੇ ਜਾਂਦੇ ਰਹੇ ਪਹਿਲਾਂ, ਸਾਈਕਲਾਂ ਤੇ ਆਉਂਦੇ ਸੀ ਛੋਟੇ ਹੁੰਦੇ, ਬੜਾ ਚਾਅ ਹੁੰਦਾ ਸੀਗਾ ਉਦੋਂ।
ਡੈਡੀ ਹੁੰਦੇ ਸਾਡੇ।
ਹਾਂਜੀ, ਠੀਕ ਹੈ ਜੀ।
ਬੈਠੋ, ਆ ਜਾਓ।
ਨਹੀਂ, ਬਸ ਜੀ।
ਪਾਣੀ ਪਿਲਾਈਏ, ਠੰਡਾ।
ਬਸ ਜੀ, ਬਸ। ਧੰਨਵਾਦ ਜੀ, ਬਹੁਤ ਮਿਹਰਬਾਨੀ, ਸ਼ੁਕਰੀਆ ਜੀ। ਇਹ ਹੈ ਜੀ ਗਰਗ ਮੋਬਾਈਲ ਸੈਂਟਰ ਹਠੂਰ, ਇਹ ਵੀ ਕਾਫੀ ਪੁਰਾਣੀ ਦੁਕਾਨ ਆ। ਸਤਿ ਸ਼੍ਰੀ ਅਕਾਲ ਅੰਕਲ ਜੀ। ਕਿੰਨਾ ਚਿਰ ਹੋ ਗਿਆ ਜੀ ਆਪਣੀ ਦੁਕਾਨ ਨੂੰ ਜੀ? 20 ਸਾਲ ਹੋ ਗਏ। ਠੀਕ ਹੈ ਜੀ। ਆਪਣਾ ਮੋਬਾਈਲ ਅਸੈਸਰੀ ਦਾ ਨਾਲ ਜੀ? Mobile accessory?
ਹਾਂਜੀ, ਮੋਬਾਈਲ ਅਸੈਸਰੀ।
ਹਾਂ।
ਤੇ ਕੀ ਕਹਿੰਦੇ ਆ?
ਦੂਸਰਾ ਵੈਸਟਰਨ ਯੂਨੀਅਨ ਮਨੀ ਟ੍ਰਾਂਸਫਰ ਦਾ?
ਮਨੀ ਚੇਂਜਰ।
ਹਾਂ, ਮਨੀ ਐਕਸਚੇਂਜਰ। ਤੇ ਬਿੱਟੂ ਜੀ ਆਪਣੇ, ਇਹਨਾਂ ਦੇ ਤੁਹਾਡੇ ਤਾਇਆ ਜੀ, ਇਹਨਾਂ ਦੇ ਤਾਇਆ ਜੀ ਦੀ ਦੁਕਾਨ ਹੈ ਇਹ ਹਠੂਰ। ਠੀਕ ਹੈ ਜੀ।
Thank you.
ਠੀਕ ਹੈ ਜੀ। ਇਹ ਹਠੂਰ ਦੀ ਹੈ ਜੀ ਮਸ਼ਹੂਰ ਦੁਕਾਨ ਰਜਿੰਦਰਾ ਸਿਲਾਈ ਮਸ਼ੀਨ।
ਆ ਵੈਨ ਇੱਧਰ ਆ ਗਏ। ਬਿਲਾਸਪੁਰ ਵਾਲੇ।
ਅੱਛਾ, ਇਹ ਉਹ ਰਾਜੂ ਦਾ?
ਹਾਂ।
ਰਾਜੂ ਦਾ ਪ੍ਰਭੂ ਆਸਰਾ ਪੰਸਾਰੀ, ਇਹ ਬਿਲਾਸਪੁਰ ਤੋਂ ਆ।
ਆਹ ਆਪਣੀ ਓਮ ਕੇਕ।
ਅੱਛਾ, ਇਹ ਆ ਗਿਆ ਜੀ ਓਮ ਕੇਕ। ਇਹ ਆਪਣੇ ਬਿੱਟੂ ਬੁੱਕ ਡਿਪੂ ਵਾਲੇ, ਇਹਨਾਂ ਦਾ ਕੇਕ ਪੇਸਟਰੀ ਦਾ?
ਕੇਕ, ਪੇਸਟਰੀ, ਬਟਰਸਕੌਚ ਵਗੈਰਾ ਤੇ ਹਾਂਜੀ।
ਹਾਂ।
ਆ ਜਾਓ, ਅੰਦਰ ਵੀ ਆ ਜਾਓ।
ਇਹ ਬਿੱਟੂ ਵੀਰ ਦੀਆਂ ਬੇਟੀਆਂ ਦੋਨੇ। ਕਿਹੜੀ ਕਿਹੜੀ ਕਲਾਸ 'ਚ ਪੜ੍ਹਦੇ ਹੋ ਤਾਂ? ਸ਼ਾਬਾਸ਼ ਪੁੱਤ, ਪੜ੍ਹਾਈ ਕਰੋ ਮਨ ਲਾ ਕੇ। ਇਹ ਹੈ ਜੀ ਹਠੂਰ ਦੀ ਮਸ਼ਹੂਰ ਦੁਕਾਨ ਜੁੱਤੀਆਂ ਦੀ, ਜੋ ਇੱਥੋਂ ਦੀ ਹਠੂਰ ਦੀ ਜੁੱਤੀ ਕਾਫੀ ਮਸ਼ਹੂਰ ਆ। ਆਪਾਂ ਅੰਕਲ ਜੀ ਨਾਲ ਗੱਲ ਵੀ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ। ਅੰਕਲ ਜੀ, ਕਿੰਨੀ ਪੁਰਾਣੀ ਦੁਕਾਨ ਆਪਣੀ? ਕਿੰਨੀ ਪੁਰਾਣੀ ਦੁਕਾਨ ਆ ਆਪਣੀ?
50 ਸਾਲ ਪੁਰਾਣੀ।
50 ਸਾਲ ਪੁਰਾਣੀ ਆ। ਤੇ ਉਦੋਂ ਦਾ ਜੁੱਤੀਆਂ ਦਾ ਕੰਮ ਤੁਹਾਡਾ ਨਾ ਇੱਥੇ, ਤੇ ਇੱਥੋਂ ਦੀ ਜੁੱਤੀ ਮਸ਼ਹੂਰ ਆ ਪੂਰੀ ਹੈ?
ਮਸ਼ਹੂਰ ਆ ਜੀ ਜੁੱਤੀ ਹਠੂਰ ਦੀ।
ਹਾਂਜੀ।
ਇੱਕ ਦਾਤੀ ਹਠੂਰ ਦੀ।
ਇੱਕ ਦਾਤੀ ਹਠੂਰ ਦੀ। ਠੀਕ ਹੈ ਜੀ। ਸਾਰੀ ਵੈਰਾਈਟੀ ਮਿਲ ਜਾਂਦੀ ਜੁੱਤੀ ਦੀ ਆਪਣੇ ਕੋਲੇ? ਠੀਕ ਹੈ। ਇੱਥੇ ਹਰ ਇੱਕ ਵੈਰਾਈਟੀ ਜੁੱਤੀ ਦੀ ਤੁਹਾਨੂੰ ਮਿਲ ਜੂਗੀ, ਇੱਥੋਂ ਦੀ ਹਠੂਰ ਦੀ ਮਸ਼ਹੂਰ ਜੁੱਤੀ। ਇਹ ਆ ਜਾਮਾ ਮਸਜਿਦ ਹਠੂਰ, ਨਾਲ ਹੀ ਇਹਦੇ ਗੁਰਦੁਆਰਾ, ਨਾਲ ਹੀ ਮਸਜਿਦ ਆ ਇੱਥੇ ਹਠੂਰ।
ਪੀਰ ਬਾਬਾ ਰਾਏ ਫਿਰੋਜ਼ ਦੀ ਜਗ੍ਹਾ ਤੁਹਾਨੂੰ ਦਿਖਾਉਣੇ ਆ। ਪਿੰਡ ਆਪਾਂ ਆਏ ਆ ਹਠੂਰ। ਇਹ ਪਿੰਡ ਹਠੂਰ ਹੈ ਜੀ, ਜੈ ਪੀਰ ਬਾਬਾ ਰਾਏ ਫਿਰੋਜ਼ ਦੀ ਜਗ੍ਹਾ ਜੋ। ਇੱਥੇ ਵੀਰਵਾਰ ਵਾਲੇ ਦਿਨ ਸਿਉਂਕ ਵਾਲੀ ਇੱਟ ਮਿਲਦੀ ਹੈ ਤੇ ਵਾਪਸ ਕੀਤੀ ਜਾਂਦੀ ਹੈ। 1 ਤੋਂ 25 ਫਰਵਰੀ ਤੱਕ ਇੱਟ ਵਾਪਸ ਕਰਨੀ ਜ਼ਰੂਰੀ ਹੈ। ਇਹ ਮਤਲਬ ਜਿਨ੍ਹਾਂ ਦੇ ਘਰੇ ਸਿਉਂਕ ਲੱਗੀ ਹੁੰਦੀ ਹੈ, ਉੱਥੇ ਇਹ ਇੱਟ ਲਿਜਾ ਕੇ ਰੱਖ ਦਿੰਦੇ ਆ। ਠੀਕ ਹੈ। ਆ ਜਾਂਦੇ ਆ। ਇਹ ਜਿਹੜਾ ਹਠੂਰ ਪਿੰਡ ਆ ਬਾਈ ਜੀ, ਜਿਵੇਂ ਕਹਿੰਦੇ ਇਹ ਅੱਠ ਵਾਰੀ ਇੱਥੇ ਹੋਇਆ ਸੀ ਨਾ?
ਹਾਂਜੀ।
ਤੇ ਨੌਵੀਂ ਵਾਰੀ ਵਸਿਆ ਹੁਣ?
ਨੌਵੀਂ ਵਾਰੀ ਵਸਿਆ ਜੀ ਇਹ।
ਅੱਛਾ।
ਹਾਂ, ਰਾਜੇ ਜਨਕ ਦਾ ਪਿੰਡ ਆ ਜੀ।
ਅੱਛਾ।
ਹਾਂਜੀ।
ਇੱਥੇ ਕਿਵੇਂ 365 ਜਗ੍ਹਾ ਕਹਿੰਦੇ ਆ ਮੁਸਲਮਾਨਾਂ ਦੀ ਜਗ੍ਹਾ?
ਹਾਂਜੀ, ਹਾਂਜੀ, ਇਹ ਹੁਣ ਪ੍ਰਤੱਖ ਹੋਈਆਂ।
ਅੱਛਾ।
ਹਾਂ, ਜਾਣੀ ਪਹਿਲੋਂ ਤਾਂ ਲੋਕ ਐਂ ਬਸੀ ਬੁਸੀ ਜਾਂਦੇ ਸੀ ਉੱਤੇ। ਹੁਣ ਇਹ ਜਿੱਥੇ ਜਿੱਥੇ ਹੈਗੀਆਂ, ਉੱਥੇ ਉੱਥੇ ਅਮਰ ਆ।
ਠੀਕ ਆ।
ਹਾਂਜੀ।
ਠੀਕ ਹੈ ਜੀ।
ਹਾਂਜੀ।
ਧੰਨਵਾਦ ਜੀ।